ਬਈ ਕੋਠੀਆਂ ਤਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਆਹ ਕੋਠੀ ਦੇਖ ਕੇ, ਆਹ ਡਿਜ਼ਾਈਨ ਦੇਖ ਕੇ ਨਾ ਯਾਰ ਬਹੁਤ ਸਕੂਨ ਰੂਹ ਨੂੰ ਮਿਲਦਾ। ਸਿਰਫ ਇਹ ਜੇ ਦੇਖਿਆ ਜਾਵੇ, ਇਹ ਪੁਰਾਣੇ ਸਮੇਂ ਵਾਲਾ ਜੋ ਕਿ ਪਹਿਲਾਂ ਲੋਕ ਕਰਦੇ ਹੁੰਦੇ ਸੀ, ਜਿਵੇਂ ਕਿ ਮਹਾਰਾਜੇ ਹੋ ਗਏ ਨਾ, ਉਵੇਂ ਡਿਜ਼ਾਈਨ ਬਣਾਉਂਦੇ ਸੀ। ਅੱਜ ਕੱਲ੍ਹ ਲੋਕ ਉਵੇਂ ਬਣਾ ਰਹੇ ਨੇ, ਪਰ ਮਿਸਤਰੀਆਂ ਦੀ ਇਹਦੇ ਵਿੱਚ ਮਿਹਨਤ ਤਾਂ ਬਹੁਤ ਲੱਗਦੀ ਆ, ਪਰ ਬਾਅਦ ਵਿੱਚ ਜਦੋਂ ਕਹਿੰਦੇ ਆ ਜਦੋਂ ਚੀਜ਼ ਬਣ ਜਾਂਦੀ ਆ, ਪੂਰੀ ਸਿਰਾ ਗੱਲਬਾਤ ਹੋ ਜਾਂਦਾ ਨਾ। ਤੇ ਤੁਸੀਂ ਆਹ ਦੇਖੋ ਅੰਦਰ ਜੋ ਕਿ ਚਾਰੇ ਪਾਸੇ ਜਾਲੀਆਂ ਲੱਗੀਆਂ, ਪਹਿਲਾਂ ਲੋਕ ਜਾਲੀਆਂ ਹੀ ਲਾਉਂਦੇ ਸੀ। ਤੇ ਇਹਨੂੰ ਤੁਸੀਂ ਪੇਂਟਿੰਗ ਰੰਗ ਦੇਖੋ, ਰੰਗ ਦਾ ਸਿਸਟਮ ਦੇਖੋ ਕਿੰਨਾ ਸੋਹਣਾ ਗਾ ਤੇ ਬਹੁਤ ਚੰਗਾ ਲੱਗਦਾ ਯਾਰ ਜਦੋਂ ਕਿ ਐਵੇਂ ਦਾ ਲੋਕ ਚੀਜ਼ਾਂ ਬਣਾਉਂਦੇ ਨੇ। ਨਹੀਂ, ਅੱਜ ਕੱਲ੍ਹ ਤਾਂ ਮਾਰਬਲ ਲੱਗੇ ਹੁੰਦੇ ਆ ਤੇ ਕੋਈ ਕੋਈ ਹੀ ਮਤਲਬ ਕਿ ਲਾਲ ਪੱਥਰ ਲਾਉਂਦਾ ਹੈ ਨਾ, ਕਿਉਂਕਿ ਇਹ ਜੋ ਕਿ ਪੁਰਾਣੇ ਸਮੇਂ ਤੋਂ ਚੀਜ਼ਾਂ ਚੱਲ ਰਹੀਆਂ ਨੇ। ਪਰ ਜੋ ਵੀ ਇਹ ਕੰਮ ਕੀਤਾ ਗਾ ਤੇ ਬੰਦੇ ਕਰਦੇ ਨੇ, ਫਿਰ ਸਲਾਮ ਤਾਂ ਬਣਦੀ ਆ। ਤੇ।